ਦ ਓਪਨ ਡੋਰ ਚਰਚ ਖੋਜੇਵਾਲ ਚੋਂ christmas ਦੇ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਉੱਤੇ ਕ੍ਰਿਸਚਨ ਪ੍ਰਬੰਧਕ ਕਮੇਟੀ ਅਤੇ ਕ੍ਰਿਸਚਨ ਵੈਲਫੇਅਰ ਐਸੋਸੀਏਸ਼ਨ ਕਪੂਰਥਲਾ ਦਾ ਅਹਿਮ ਰੋਲ ਰਿਹਾ। ਚਰਚ ਦੇ chief pastor Harpreet Singh Deol, P C P C pastor doctor Gursharan Kaur Deol ਨੇ ਸ਼ੋਭਾ ਯਾਤਰਾ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਉੱਤੇ ਕ੍ਰਿਸਚਨ ਪ੍ਰਬੰਧਕ ਕਮੇਟੀ ਪੰਜਾਬ ਵੱਲੋਂ ਸਾਰੀਆਂ ਸੰਗਤਾਂ ਲਈ ਲੰਗਰ ਦੇ ਖਾਸ ਪ੍ਰਬੰਧ ਖੋਜੇਵਾਲਾ ਹੈੱਡਕੁਆਰਟਰ ਵਿਖੇ ਕੀਤੇ ਗਏ। ਖੋਜੇਵਾਲ ਚਰਚ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠੀ ਹੋਈ ਸੰਗਤ ਟਰੈਕਟਰ, ਟਰਾਲੀਆਂ, ਕਾਰਾਂ, ਟੈਂਪੂਆਂ ਦੇ ਵਿੱਚ ਸਵਾਰ ਹੋ ਕੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਏ। ਪ੍ਰਭੂ ਯਿਸੂ ਮਸੀਹ ਦੇ ਜੈਕਾਰੇ ਲਗਾ ਕੇ ਸ਼ੋਭਾ ਯਾਤਰਾ ਦੀ ਰੌਣਕ ਵਧਾਈ ਗਈ। ਉੱਥੇ ਹੀ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਭਜਨ ਗਾਇਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਭਜਨਾਂ ਦਾ ਗੁਣਗਾਨ ਕਰਕੇ ਸ਼ਾਮਲ ਸੰਗਤਾਂ ਨੂੰ ਮੰਤਰ ਮੁਗਧ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਟੀਵੀ ਚੈਨਲ ਤੇ ਜਿੰਨੇ ਵੀ ਦਰਸ਼ਕ ਸਾਨੂੰ ਦੇਖਦੇ ਆ, ਅੱਜ ਉਹਨਾਂ ਨੂੰ christmas ਤੇ ਨਵੇਂ ਸਾਲ ਦੀਆਂ ਮੁਬਾਰਕਾਂ ਅਸੀਂ ਭੇਜਦੇ ਹਾਂ, ਸਾਡੇ ਸਮੂਹ ਕਪੂਰਥਲਾ ਐਸੋਸੀਏਸ਼ਨ, ਭੁਲੱਥ ਐਸੋਸੀਏਸ਼ਨ, ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਤੇ ਓਪਨ ਡੋਰ ਚਰਚ ਦੇ ਸਾਰੇ ਪ੍ਰਬੰਧਕਾਂ ਵੱਲੋਂ।
ਅਹ ਕਿ- ਕਿੰਨਾ ਕੁ ਅਹ, ਇੱਥੇ ਜਿਹੜਾ ਵਾ ਇਕੱਠ ਨਜ਼ਰ ਆ ਰਿਹਾ ਤੇ ਕੀ ਅਹ, ਰੂਪਰੇਖਾ ਕੀ ਰਹਿਣ ਵਾਲੀ ਇਸ ਸ਼ੋਭਾ ਯਾਤਰਾ ਦੀ?
ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਅਸੀਂ ਪਿਆਰ ਦਾ ਸੰਦੇਸ਼ ਲੈ ਕੇ ਆਏ ਹਾਂ ਔਰ ਦੁਨੀਆ ਭਰ ਵਿੱਚ ਸਭ ਤੋਂ ਜ਼ਬਰਦਸਤ ਜਿਹੜਾ ਸੰਦੇਸ਼ ਆ, ਉਹ ਪ੍ਰਭੂ ਯੀਸੂ ਮਸੀਹ ਦਾ ਹੈ। ਉਹ ਗਵਾਚਿਆਂ ਹੋਇਆਂ ਨੂੰ ਭਾਲਣ ਤੇ ਪਾਪੀਆਂ ਨੂੰ ਬਚਾਉਣ ਇਸ ਜਗਤ ਦੇ ਵਿੱਚ ਆਏ ਆ। ਉਹੀ ਸੰਦੇਸ਼ ਲੈ ਕੇ ਅਸੀਂ ਸਾਰੇ ਰਲ ਮਿਲ ਕੇ ਇਸ ਸ਼ਹਿਰ ਵਾਸੀਆਂ ਨੂੰ ਪ- ਪ- ਪਿਆਰ ਦਾ ਜਿਹੜਾ ਪੈਗਾਮ ਆ, ਉਹਨੂੰ ਦੇਣ ਵਾਸਤੇ ਇੱਥੇ ਆਏ ਆ।
ਇਸ ਵਾਰ ਕੀ ਖਾਸ ਤਿਆਰੀ ਹੈਗੀ ਆ christmas ਨੂੰ ਲੈ ਕੇ?
ਖਾਸ ਇਹ ਹੈ ਕਿ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਲੋਕਾਂ ਨੂੰ ਪ੍ਰੇਰਣਾ ਦਿੱਤੀ ਜਾਏਗੀ, ਯੂਥ ਨੂੰ ਪ੍ਰੇਰਣਾ ਦਿੱਤੀ ਜਾਏਗੀ ਕਿ ਆਪਣੀ ਲਾਈਫ ਦੇ ਅੰਦਰ ਕਿੱਦਾਂ ਚੱਲਣਾ ਹੈ। ਸਾਰਾ ਦੁਨੀਆ ਦਾ ਜੋ ਮਾਹੌਲ ਹੈ, ਅਸੀਂ ਦੇਖਦੇ ਹਾਂ, ਜਿਹੜੀਆਂ ਐਂਟੀ ਪਾਵਰਸ ਹੈਗੀਆਂ, ਉਹ ਹ- ਮ- ਇਨਸਾਨ ਦੇ ਮਨ ਨੂੰ ਭੜਕਾ ਰਹੀਆਂ ਨੇ ਤੇ ਜਦੋਂ ਉਹਨਾਂ ਨੂੰ ਪਰਮੇਸ਼ਵਰ ਦੀ ਬਾਣੀ ਦੇ ਨਾਲ ਜੋੜਿਆ ਜਾਏਗਾ ਤਾਂ ਉਹਦੇ ਵਿੱਚ ਬਹੁਤ ਵੱਡਾ ਸੁਧਾਰ ਆਏਗਾ।
ਇਸ ਵਾਰ ਕੀ ਥੀਮ ਰੱਖਿਆ ਗਿਆ ਅ, ਤਿਉਹਾਰ ਦਾ? ਕਿਉਂਕਿ ਦੁਨੀਆ ਜੰਗ ਤੇ ਖੜੀ ਹੋਈ ਹੈ, ਬਹੁਤ ਸਾਰਾ ਜ਼ੁਲਮ ਹੋ ਰਿਹਾ ਦੁਨੀਆ ਦੇ ਵਿੱਚ, ਤਾਂ ਉਹਦੇ ਲਈ ਵਿਸ਼ਵ ਪੱਧਰ ਤੇ ਕੀ ਇੱਕ ਵਾਰ ਸੰਦੇਸ਼ ਹੈਗਾ?
ਹਾਂ, ਸਮੇਂ-ਸਮੇਂ ਤੇ ਅਸੀਂ ਅਹ, ਪੂਰੇ ਦੇਸ਼ ਦੇ ਲਈ ਸ਼ਾਂਤੀ ਦੀਆਂ ਸਭਾਵਾਂ ਕਰਦੇ ਰਹਿੰਦੇ ਆ। ਇਹ ਸਾਡਾ ਮੁੱਢਲਾ ਫਰਜ਼ ਆ ਤੇ ਅੱਗੇ ਵੀ ਕਰਦੇ ਰਵਾਂਗੇ। ਪਰ ਜਿਹੜੀਆਂ ਲੜਾਈਆਂ ਤੈਅ ਆ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਿਹਾ ਸੀ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਉਹ ਯੁੱਧ ਜਿਹੜੇ ਹੋਣੇ ਆ, ਉਹ ਹੋਣੇ ਹੀ ਆ। ਪਰ ਇਹ ਆ ਕਿ ਅਰਦਾਸ ਬੇਨਤੀ ਸਾਡਾ ਕੰਮ ਆ, ਉਹ ਅਸੀਂ ਕਰਦੇ ਰਵਾਂਗੇ ਔਰ ਸਰਬੱਤ ਦਾ ਭਲਾ ਮੰਗਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ। God bless you.